ਹਾਂਜੀ, ਤੁਹਾਡਾ ਸਵਾਗਤ ਹੈ ਆਪਣੇ YouTube channel Asees fashion boutique ਵਿੱਚ। ਅੱਜ ਆਪਾਂ ਗਲੇ ਦਾ ਡਿਜ਼ਾਈਨ ਬਣਾਵਾਂਗੇ। ਇਹ ਆਪਾਂ ਬੁਕਰਮ ਲਈ ਆ, ਚੌੜੀ ਆਪਾਂ ਦਸ ਇੰਚ ਇੱਧਰ ਨੂੰ ਲਈ ਆ, ਲੰਬਾਈ ਵੀ ਇਹਦੀ ਆਪਾਂ ਬਾਰਾਂ ਇੰਚ ਲਈ ਆ। ਤੇ ਗਲਾ ਆਪਾਂ ਬਰੋਡ ਰੱਖਾਂਗੇ ਪੌਣੇ ਤਿੰਨ ਇੰਚ, ਨੀਚੇ ਨੂੰ ਰੱਖਾਂਗੇ ਦਸ ਇੰਚ, ਇੱਧਰ ਨੂੰ ਵੀ ਪੌਣੇ ਤਿੰਨ ਇੰਚ ਤੇ ਨਿਸ਼ਾਨ ਲਾਵਾਂਗੇ, ਇੱਥੇ ਵੀ ਦਸ ਇੰਚ। ਹੁਣ ਆਪਾਂ ਇਹਨਾਂ ਨੂੰ ਮਿਲਾ ਲੈਂਦੇ ਆ। ਉੱਦਾਂ ਆਪਾਂ ਗਲਾ ਰੱਖਾਂਗੇ ਸੱਤ ਇੰਚ, ਇਸ ਤਰ੍ਹਾਂ ਨੀਚੇ ਆਪਾਂ ਡਿਜ਼ਾਈਨ ਬਣਾਵਾਂਗੇ। ਇੱਥੋਂ ਆਪਾਂ ਗਲੇ ਦੀ ਸ਼ੇਪ ਦੇ ਦੇਣੀ ਆ। ਸਾਈਡਾਂ ਤੇ ਆਪਾਂ ਇੱਕ ਇੱਕ ਇੰਚ ਦੇ ਨਿਸ਼ਾਨ ਲਾ ਕੇ ਇਹਨੂੰ ਵੱਧ ਕੱਟ ਲੈਣਾ। ਇਹ ਆਪਾਂ ਨਿਸ਼ਾਨ ਲਾ ਲਏ ਆ। ਹੁਣ ਆਪਾਂ ਇਹਦੇ ਉੱਪਰ ਸਾਰੀ ਕਟਿੰਗ ਕਰ ਦਾਂਗੇ। ਹਾਂਜੀ, ਆਪਾਂ ਗਲੇ ਦੀ ਕਟਿੰਗ ਕਰ ਲਈ ਆ। ਇਹਦੇ ਵਿੱਚੋਂ ਜਿਹੜਾ ਨਿਕਲਿਆ ਵਾ ਇਹ ਆਪਾਂ ਰੱਖਾਂਗੇ ਸਾਂਭ ਕੇ, ਇਹ ਇੱਥੇ ਆਪਾਂ ਡਿਜ਼ਾਈਨ ਭਰਨ ਦੇ ਆਪਣੇ ਕੰਮ ਆਊਗਾ। ਤੇ ਹੁਣ ਇਹਨੂੰ ਆਪਾਂ ਗਲੇ ਦੇ ਉੱਪਰ ਜੋੜ ਲੈਣਾ ਵਾ, ਕੱਪੜੇ ਦੇ ਉੱਤੇ ਜੋੜ ਲੈਣਾ। ਹਾਂਜੀ, ਗਲਾ ਆਪਾਂ ਕੱਪੜੇ ਦੇ ਉੱਪਰ ਜੜ ਲਿਆ ਵਾ ਬੁਕਰਮ। ਹੁਣ ਆਪਾਂ ਇਹਦੇ ਸਾਈਡਾਂ ਤੇ ਆਹ ਵਾਲੀ ਲੈਸ ਕੱਢਾਂਗੇ, ਪਾਈਪਿੰਗ ਵਾਂਗੂ ਬਰੀਕ ਬਰੀਕ ਇਸ ਤਰ੍ਹਾਂ ਕਰਕੇ। ਹਾਂਜੀ, ਆਪਾਂ ਸਾਈਡਾਂ ਤੇ ਇਹਦੇ ਲੈਸ ਲਾ ਲਈ ਹੈ। ਹੁਣ ਆਪਾਂ ਇਹਨੂੰ ਇੱਕ ਕਮੀਜ਼ ਤੇ ਜੜਦੇ ਹਾਂ। ਇਹਨੂੰ ਆਪਾਂ ਉਲਟ ਸਾਈਡ ਜੜਨਾ, ਸਿੱਧੀ ਸਾਈਡ ਨਹੀਂ ਜੜਨਾ ਗਾ, ਇੱਧਰਲੀ ਸਾਈਡ ਰੱਖ ਕੇ ਇਹਨੂੰ ਆਪਾਂ ਜੜਾਂਗੇ।
ਹਾਂਜੀ, ਹੁਣ ਆਪਾਂ ਇਹ 'ਚੋਂ ਅੱਧਾ ਅੱਧਾ ਇੰਚ ਕੱਪੜਾ ਛੱਡ ਕੇ ਤੇ ਇਹਦੀ ਕਟਿੰਗ ਕਰ ਦਾਂਗੇ। ਹਾਂਜੀ, ਇਹ 'ਚ ਆਪਾਂ ਨਿੱਕੇ ਨਿੱਕੇ ਕੱਟ ਲਾ ਲਾਂਗੇ, ਫਿਰ ਇਹਦੇ ਨਾਲ ਸਫਾਈ ਨਾਲ ਉਧਰਲੀ ਸਾਈਡ ਨੂੰ ਫੋਲਡ ਹੋ ਜਾਊਗਾ। ਗਲਾ ਆਪਾਂ ਇੱਧਰਲੇ ਪਾਸੇ ਕੱਢ ਲਿਆ ਤੇ ਆਪਾਂ ਇਹਦੇ ਅੰਦਰਲੀ ਸਾਈਡ ਵੀ ਇਸ ਤਰ੍ਹਾਂ ਪਾਈਪਿੰਗ ਲਾ ਦਿੰਦੇ ਆ ਲੈਸ ਵਾਲੀ, ਫਿਰ ਇਹਦੇ ਵਿੱਚ ਡਿਜ਼ਾਈਨ ਬਣਾਉਂਦੇ ਆ। ਹਾਂਜੀ, ਆਪਾਂ ਇਹਦੇ ਦੋਨੇ ਸਾਈਡਾਂ ਤੇ ਪਾਈਪਿੰਗ ਲਾ ਲਈ ਆ। ਇਸ ਤਰ੍ਹਾਂ ਉਲਟ ਕਰਕੇ ਆਪਾਂ ਇੱਧਰਲੀ ਸਾਈਡ ਕੱਢਿਆ ਸੀ। ਹੁਣ ਆਪਾਂ ਇੱਕ ਕੱਪੜਾ ਲਿਆ ਵਾ ਤੇ ਇਹਦੇ ਵਿੱਚ ਆਪਾਂ ਬਲ ਪਾਉਂਦੇ ਤੇ ਇਹਦੇ ਵਿੱਚ ਫਿਰ ਡਿਜ਼ਾਈਨ ਭਰਾਂਗੇ। ਇਹ ਬਲ ਆਪਾਂ ਇੱਕ ਦਾ ਮੂੰਹ ਇੱਧਰਲੀ ਸਾਈਡ ਨੂੰ ਕਰਾਂਗੇ, ਇੱਕ ਦਾ ਮੂੰਹ ਇੱਧਰਲੀ ਸਾਈਡ ਨੂੰ ਕਰਾਂਗੇ। ਸਿਰਫ ਅੱਧਾ ਅੱਧਾ ਇੰਚ ਕੱਪੜਾ ਚੱਕ ਕੇ ਆਪਾਂ ਇਹ 'ਚ ਬਲ ਪਾਵਾਂਗੇ। ਜਮਾ ਨਾਲ ਨਾਲ ਰੱਖ ਕੇ ਪਾਉਣੇ ਆ। ਹੁਣ ਦੂਸਰੀ ਸਾਈਡ ਵੀ ਆਪਾਂ ਉਸੇ ਤਰ੍ਹਾਂ ਨਾਲ ਹੀ ਸਿਉਣ ਮਾਰ ਲੈਣੀ ਹੈ ਬਲਾਂ ਦੇ ਬਰਾਬਰ ਕਰਕੇ। ਹਾਂਜੀ, ਆਪਾਂ ਬਲ ਪਾ ਲਿਆ। ਜਿਹੜਾ ਆਪਾਂ ਵਿੱਚੋਂ ਆ ਕੱਟਿਆ ਸੀਗਾ ਬੋਕਰਮ ਦਾ ਪੀਸ, ਹੁਣ ਆਪਾਂ ਇਹ ਸ਼ੇਪ ਦੇ ਇਹਦੇ ਉਹ ਕਰਾਂਗੇ ਇਸ ਤਰ੍ਹਾਂ ਕਰਕੇ। ਇਹ ਪੀਸ ਆਪਾਂ ਨੂੰ ਚਾਹੀਦਾ ਹੁਣ।
ਇਹਦੇ ਬਰਾਬਰ ਰੱਖ ਕੇ ਇੱਕ ਕੱਪੜਾ ਲਾਵਾਂਗੇ। ਹਾਂਜੀ, ਆਪਾਂ ਇੱਕ ਪੀਸ ਲੈ ਲਿਆ। ਇਹਦੇ ਉੱਪਰ ਆ ਜਿਹੜਾ ਆਪਾਂ ਜਿਹਦੇ 'ਚ ਬਲ ਪਾਇਆ, ਇਹਨੂੰ ਇਹਦੇ ਉੱਪਰ ਰੱਖ ਲਾਂਗੇ ਤੇ ਇਹਦੇ ਉੱਪਰ ਆ ਪੀਸ ਰੱਖ ਲਾਂਗੇ ਜਿਹੜਾ ਆਪਾਂ ਗਲੇ ਦੇ ਵਿੱਚੋਂ ਕੱਟਿਆ ਵਾ, ਤੇ ਇਹਦੇ ਨਾਲ ਨਾਲ ਇਹਦੇ ਸਿਲਾਈ ਮਾਰ ਲਾਂਗੇ ਆਪਾਂ। ਵਾਧੂ ਕੱਪੜਾ ਕਟਿੰਗ ਕਰ, ਹੁਣ ਅੰਦਰਲੀ ਸਾਈਡ ਨੂੰ ਫੋਲਡ ਕਰ ਲਾਂਗੇ। ਹਾਂਜੀ, ਆਪਾਂ ਇਹਦੇ ਮੂਹਰੇ ਇਸ ਤਰ੍ਹਾਂ ਪਾਈਪਿੰਗ ਕੱਢ ਲੈਣੀ ਹੈ। ਹਾਂਜੀ, ਆਪਾਂ ਪਾਈਪਿੰਗ ਲਾ ਲਈ ਆ। ਹੁਣ ਆਪਾਂ ਇਹਨੂੰ ਗਲੇ ਦੇ ਵਿੱਚ ਜੋੜਾਂਗੇ ਇਸ ਤਰ੍ਹਾਂ ਕਰਕੇ। ਗਲੇ ਦੀ ਆਪਾਂ ਲੈਂਥ ਦੇਖ ਲੈਣੀ ਹੈ ਜਿੰਨੀ ਰੱਖਣੀ ਹੈ, ਆਪਾਂ ਸੱਤ ਇੰਚ ਰੱਖਾਂਗੇ। ਬਸ ਇੱਥੇ ਸਹੀ ਆ। ਨਿਸ਼ਾਨ ਲਾ ਲੈਣੇ ਆਪਾਂ ਇਸ ਤਰ੍ਹਾਂ ਕਰਕੇ। ਇਸ ਤਰ੍ਹਾਂ ਕਰਕੇ ਆਪਾਂ ਨਾਲ ਨਾਲ ਸਿਲਾਈ ਮਾਰ ਲੈਣੀ ਹੈ ਬਸ ਇਹਦੇ। ਹਾਂਜੀ, ਆਪਾਂ ਵਿੱਚ ਜੜ ਲਿਆ ਜਿਹੜੇ ਇਹਦੇ ਵਿੱਚ ਪੀਸ ਲਾਉਣਾ ਸੀਗਾ ਡਿਜ਼ਾਈਨ ਵਾਲਾ, ਤੇ ਹੁਣ ਆਪਾਂ ਸੂਈ ਦੇ ਵਿੱਚ ਚਾਰ ਲੜਾ ਧਾਗਾ ਪਾ ਲਿਆ ਤੇ ਇਹਦੇ ਵਿੱਚ ਮੋਤੀਆਂ ਦਾ ਡਿਜ਼ਾਈਨ ਬਣਾਵਾਂਗੇ। ਇਸ ਤਰ੍ਹਾਂ ਸੈਂਟਰ ਚੋਂ ਕੱਪੜਾ ਚੱਕ ਲੈਣਾ। ਹਾਂਜੀ, ਐਵੇਂ ਸੈਂਟਰ ਚੋਂ ਲੈ ਲੈਣਾ, ਫਿਰ ਇੱਕ ਸਾਈਡ ਤੋਂ ਲੈ ਲੈਣਾ ਵਾ। ਇਸ ਤਰ੍ਹਾਂ ਕਰਕੇ ਆਪਾਂ ਇਹਦੇ ਉੱਤੇ ਇੱਕ ਮੋਤੀ ਲਾ ਲਾਂਗੇ।
ਹਾਂਜੀ, ਇਸ ਤਰ੍ਹਾਂ ਕਰਕੇ ਆਪਾਂ ਇੱਧਰ ਸਾਰੇ ਹੀ ਲਾ ਲੈਣੇ ਆ ਮੋਤੀ ਤੇ ਲਾ ਕੇ ਤੁਹਾਨੂੰ ਦਿਖਾਉਂਦੇ ਆ। ਹਾਂਜੀ, ਗਲਾ ਆਪਣਾ ਬਣ ਕੇ ਤਿਆਰ ਹੋ ਗਿਆ ਵਾ। ਇਸ ਤਰ੍ਹਾਂ ਆਪਾਂ ਮੋਤੀ ਲਾ ਲਏ ਆ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਦਬਾ ਦਿਓ ਜੋ ਕਿ ਤੁਹਾਡੇ ਤੱਕ ਨੋਟੀਫਿਕੇਸ਼ਨ ਪਹੁੰਚ ਸਕੇ ਹੋਰ ਵੀ ਵੀਡੀਓ ਇਸ ਤਰ੍ਹਾਂ ਦੀਆਂ ਦੇਖਣ ਲਈ। ਧੰਨਵਾਦ ਜੀ।